ਸਭ ਤੋਂ ਪਹਿਲਾਂ ਹੱਥ ਜੋੜ ਕੇ ਮੇਰੇ ਸਾਰੇ ਹੀ punjab ਦੇ ਜਿੱਥੇ ਚਾਰੋਂ ਵਿਧਾਨ ਸਭਾ ਹਲਕੇ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ, ਸਾਰੇ ਹੀ ਲੋਕਾਂ ਨੂੰ ਸਾਡੇ BJP ਦੇ ਚਾਰੋਂ ਕੈਂਡੀਡੇਟਾਂ ਖਾਤਰ ਵੋਟ ਪਾਉਣ ਲਈ ਮੈਂ ਬੇਨਤੀ ਕਰਦਾ ਤੇ ਖਾਸ ਤੌਰ ਤੇ ਮੈਂ ਗਿੱਦੜਬਾਹਾ 'ਚ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਮੈਂ ਬਹੁਤ ਦਿਨ ਉੱਥੇ ਇਲੈਕਸ਼ਨ 'ਚ ਰਿਹਾ। ਇਹ ਮੌਕਾ ਏ ਮੋਦੀ ਸਾਹਿਬ ਦਾ, ਜਿਹੜੇ ਪ੍ਰਧਾਨ ਮੰਤਰੀ punjab ਨੂੰ ਗੱਫੇ ਦੇਣਾ ਚਾਹੁੰਦੇ ਆ, punjab ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਆ, punjab ਨੂੰ ਕਰਜ਼ੇ ਚੋਂ ਕੱਢਣਾ ਚਾਹੁੰਦੇ ਆ। ਅੱਜ ਸਾਰਾ punjab, ਅੱਜ ਸਾਰਾ ਦੇਸ਼ ਉਹਨਾਂ ਦੇ ਕੀਤੀਆਂ ਹੋਈਆਂ ਪ੍ਰਾਪਤੀਆਂ ਨੂੰ, ਉਹਨਾਂ ਦਾ ਗੁਣਗਾਨ ਕਰ ਰਿਹਾ। ਮੈਂ ਅੱਜ ਇਸ ਵੇਲੇ ਜੰਮੂ ਕਸ਼ਮੀਰ ਚ ਆਇਆ ਹੋਇਆ, ਜਿਹੜਾ 42,000 ਕਰੋੜ ਰੁਪਏ ਦਾ ਸਿੱਧਾ ਦਿੱਲੀ ਤੋਂ ਕਸ਼ਮੀਰ ਤੱਕ ਟ੍ਰੇਨ ਰੇਲਵੇ ਨੈਟਵਰਕ ਜਿਹੜਾ ਬਣ ਰਿਹਾ, ਜਿਹੜਾ ਅਜੂਬਾ ਇੱਕ ਸਾਰੇ ਦੁਨੀਆ 'ਚ, ਉਹਨੂੰ ਮੈਂ ਦੇਖਣ ਆਇਆ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਅਗਲੇ ਮਹੀਨੇ, ਅਗਲੇ ਸਾਲ ਜਦੋਂ ਪਹਿਲਾ ਜਨਵਰੀ 'ਚ ਉਹਦਾ ਉਦਘਾਟਨ ਕਰਨਗੇ। ਤੇ ਆਪਾਂ ਵੀ ਜੇ punjab ਦੀ ਤਰੱਕੀ ਚਾਹੁੰਦੇ ਹਾਂ, ਇਸੇ ਤਰੀਕੇ ਨਾਲ punjab ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਤਾਂ ਜ਼ਰੂਰ BJP ਨੂੰ, ਫੁੱਲ ਨੂੰ ਮੋਹਰਾਂ ਲਾ ਕੇ ਕਾਮਯਾਬ ਕਰੋ। ਬਾਕੀ ਦਾ ਸਭ ਉਰੇ ਲੋਕਲ ਆਪਣੀਆਂ ਨਿੱਜੀ ਲੜਾਈਆਂ, ਨਿੱਜੀ ਅਹੁਦੇ ਲੈਣ ਨੂੰ ਨੇ। ਤੇ ਜੇ ਤੁਸੀਂ ਚਾਹੁੰਦੇ ਹੋ punjab ਤਰੱਕੀ ਕਰੇ, ਤਾਂ ਉਰੇ ਨੀਂਹ ਆ ਜਿਹੜੀ ਉਹ BJP ਦੀ ਤੇ ਮੋਦੀ ਸਾਹਿਬ ਦੀ ਜਿਹੜੀ ਡਿਵੈਲਪਮੈਂਟ ਦੀ ਨੀਂਹ ਆ, ਉਹ ਧਰ ਦਿਓ। ਧੰਨਵਾਦ। ਸਭ ਤੋਂ ਪਹਿਲਾਂ ਹੱਥ ਜੋੜ ਕੇ ਮੇਰੇ ਸਾਰੇ ਹੀ punjab ਦੇ ਜਿੱਥੇ ਚਾਰੋਂ ਵਿਧਾਨ ਸਭਾ ਹਲਕੇ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ, ਸਾਰੇ ਹੀ ਲੋਕਾਂ ਨੂੰ ਸਾਡੇ BJP ਦੇ ਚਾਰੋਂ ਕੈਂਡੀਡੇਟਾਂ ਖਾਤਰ ਵੋਟ ਪਾਉਣ ਲਈ ਮੈਂ ਬੇਨਤੀ ਕਰਦਾ ਤੇ ਖਾਸ ਤੌਰ ਤੇ ਮੈਂ ਗਿੱਦੜਬਾਹਾ 'ਚ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਮੈਂ ਬਹੁਤ ਦਿਨ ਉੱਥੇ ਇਲੈਕਸ਼ਨ 'ਚ ਰਿਹਾ। ਇਹ ਮੌਕਾ ਏ ਮੋਦੀ ਸਾਹਿਬ ਦਾ, ਜਿਹੜੇ ਪ੍ਰਧਾਨ ਮੰਤਰੀ punjab ਨੂੰ ਗੱਫੇ ਦੇਣਾ ਚਾਹੁੰਦੇ ਆ, punjab ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਆ, punjab ਨੂੰ ਕਰਜ਼ੇ ਚੋਂ ਕੱਢਣਾ ਚਾਹੁੰਦੇ ਆ। ਅੱਜ ਸਾਰਾ punjab, ਅੱਜ ਸਾਰਾ ਦੇਸ਼ ਉਹਨਾਂ ਦੇ ਕੀਤੀਆਂ ਹੋਈਆਂ ਪ੍ਰਾਪਤੀਆਂ ਨੂੰ, ਉਹਨਾਂ ਦਾ ਗੁਣਗਾਨ ਕਰ ਰਿਹਾ। ਮੈਂ ਅੱਜ ਇਸ ਵੇਲੇ ਜੰਮੂ ਕਸ਼ਮੀਰ ਚ ਆਇਆ ਹੋਇਆ, ਜਿਹੜਾ 42,000 ਕਰੋੜ ਰੁਪਏ ਦਾ ਸਿੱਧਾ ਦਿੱਲੀ ਤੋਂ ਕਸ਼ਮੀਰ ਤੱਕ ਟ੍ਰੇਨ ਰੇਲਵੇ ਨੈਟਵਰਕ ਜਿਹੜਾ ਬਣ ਰਿਹਾ, ਜਿਹੜਾ ਅਜੂਬਾ ਇੱਕ ਸਾਰੇ ਦੁਨੀਆ 'ਚ, ਉਹਨੂੰ ਮੈਂ ਦੇਖਣ ਆਇਆ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਅਗਲੇ ਮਹੀਨੇ, ਅਗਲੇ ਸਾਲ ਜਦੋਂ ਪਹਿਲਾ ਜਨਵਰੀ 'ਚ ਉਹਦਾ ਉਦਘਾਟਨ ਕਰਨਗੇ। ਤੇ ਆਪਾਂ ਵੀ ਜੇ punjab ਦੀ ਤਰੱਕੀ ਚਾਹੁੰਦੇ ਹਾਂ, ਇਸੇ ਤਰੀਕੇ ਨਾਲ punjab ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਤਾਂ ਜ਼ਰੂਰ BJP ਨੂੰ, ਫੁੱਲ ਨੂੰ ਮੋਹਰਾਂ ਲਾ ਕੇ ਕਾਮਯਾਬ ਕਰੋ। ਬਾਕੀ ਦਾ ਸਭ ਉਰੇ ਲੋਕਲ ਆਪਣੀਆਂ ਨਿੱਜੀ ਲੜਾਈਆਂ, ਨਿੱਜੀ ਅਹੁਦੇ ਲੈਣ ਨੂੰ ਨੇ। ਤੇ ਜੇ ਤੁਸੀਂ ਚਾਹੁੰਦੇ ਹੋ punjab ਤਰੱਕੀ ਕਰੇ, ਤਾਂ ਉਰੇ ਨੀਂਹ ਆ ਜਿਹੜੀ ਉਹ BJP ਦੀ ਤੇ ਮੋਦੀ ਸਾਹਿਬ ਦੀ ਜਿਹੜੀ ਡਿਵੈਲਪਮੈਂਟ ਦੀ ਨੀਂਹ ਆ, ਉਹ ਧਰ ਦਿਓ। ਧੰਨਵਾਦ।